ਇਹ ਤਸਵੀਰਾਂ ਹਨ ਫਿਰੋਜ਼ਪੁਰ ਜ਼ਿਲ੍ਹੇ ਦੇ ਕਸਬੇ ਮਮਦੋਟ ਦੇ ਪਿੰਡ ਤਰਾਂਵਾਲੇ ਦੀਆਂ। ਦਰਅਸਲ ਨਵਦੀਪ ਨਾਮ ਦਾ ਮੁੰਡਾ ਜੋ ਕਿ ਅਮਰੀਕਾ ਤੋਂ DEPORT ਤਾਂ ਹੋਇਆ, ਪਰ ਆਪਣੇ ਪਿੰਡ ਨਹੀਂ ਪੁੱਜਿਆ, ਜਾਣੀ ਕਿ DEPORT ਹੋਈ ਫਲਾਈਟ ਤੇ ਅੰਮ੍ਰਿਤਸਰ ਏਅਰਪੋਰਟ ਤੇ ਨਹੀਂ ਪਹੁੰਚਿਆ। ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਸਰਕਾਰ ਨੂੰ ਗੁਹਾਰ ਲਾ ਰਹੇ ਨੇ। ਉਹਨਾਂ ਦਾ ਮੰਨਣਾ ਹੈ ਕਿ ਉਹਨਾਂ ਨੂੰ ਕੁਝ ਨਹੀਂ ਪਤਾ ਕਿ ਉਹਨਾਂ ਦਾ ਪੁੱਤ ਨਵਦੀਪ ਕਿੱਥੇ ਹੈ। ਤੁਸੀਂ ਵੀ ਸੁਣੋ ਕੀ ਕਹਿਣਾ ਹੈ।
ਉੱਥੇ ਗਏ ਸੀ, ਮਿਲਿਆ ਨਾ ਏਅਰਪੋਰਟ ਤੇ ਅੰਮ੍ਰਿਤਸਰ, ਉੱਥੇ ਨਹੀਂ ਮਿਲਿਆ ਸਾਨੂੰ। ਉਡੀਕਦੇ ਰਹੇ 10 ਵਜੇ ਤੱਕ, ਅਸੀਂ ਪਹੁੰਚ ਗਏ ਉੱਥੇ ਤੇ 12 ਵੱਜ ਕੇ ਤੇ 5 ਮਿੰਟ ਤੇ ਆ ਗਈ ਹੈ ਫਲਾਈਟ ਤੇ ਅੱਧਾ ਕੁ ਘੰਟਾ ਉਡੀਕਦੇ ਤੇ ਵੇਖਿਆ ਤੇ ਨਹੀਂ ਆਇਆ। ਫਿਰ ਉਹ ਦੋਸਤ ਨੂੰ ਮੈਸੇਜ ਕੀਤਾ ਹੈ, ਉਹ ਆਂਦਾ ਨਹੀਂ, ਨਵਦੀਪ ਠੀਕ ਨਹੀਂ ਹੈਗਾ, ਟੈਨਸ਼ਨ ਲੈ ਗਿਆ ਤੇ ਉਹ ਠੀਕ ਨਹੀਂ, ਉਹ ਥੱਲੇ ਉੱਤੋਂ ਉਤਾਰ ਲਿਆ ਨੇ ਆਪੇ ਹੀ ਉਹਨਾਂ ਏਅਰਪੋਰਟ ਤੇ।
ਕਦੋਂ ਤੱਕ ਆਉਣ ਦੀ ਸੰਭਾਵਨਾ ਹੈ?
ਕੋਈ ਪਤਾ ਨਹੀਂ ਪੱਕਾ, ਸਾਨੂੰ ਨਹੀਂ ਪੱਕਾ ਪਤਾ।
ਅੱਜ ਆਵੇ, ਕੱਲ ਆਵੇ, ਕੋਈ ਪਤਾ ਨਹੀਂ।
ਕੋਈ ਸਾਨੂੰ ਨਹੀਂ ਪਤਾ ਵੀ ਕਦੋਂ ਆਵੇ, ਸਾਨੂੰ ਕਿਹੜਾ ਕਿਸੇ ਗੱਲ ਹੀ ਨਹੀਂ ਹੋਈ ਸਾਡੇ ਨਾਲ ਹੁੰਦੇ ਨਾਲ।
ਤੁਹਾਡੇ ਏਜੰਟ ਦੇ ਨਾਲ ਜਾਂ ਏਅਰਪੋਰਟ ਦੇ ਅਧਿਕਾਰੀਆਂ ਨਾਲ ਜਾਂ ਪੁਲਿਸ ਅਧਿਕਾਰੀਆਂ ਨਾਲ ਕੋਈ ਗੱਲ?
ਕਿਸੇ ਨਾਲ ਗੱਲ ਨਹੀਂ ਹੋਈ।
ਕੀ ਕਹਿੰਦੇ?
ਕੁਛ ਨਹੀਂ ਕਹਿੰਦੇ, ਸਾਨੂੰ ਕਿਹਾ ਹੀ ਨਹੀਂ ਦੱਸਿਆ, ਨਾ ਪੁੱਛਿਆ ਨਾ ਸਾਨੂੰ ਕਿਹਾ ਵੀ।
ਹੁਣ ਤੁਸੀਂ ਰੱਬ ਆਸਰੇ ਬੈਠੇ ਹੋ।
ਔਰ ਰੱਬ ਦੇ ਆਸਰੇ ਬੈਠੇ ਆ, ਰੱਬ ਨੂੰ ਕਰਦੇ ਪਏ ਦੁਆ ਵੀ ਸਾਡਾ ਬੱਚਾ ਸਹੀ ਸਲਾਮਤ ਪਹੁੰਚੇ ਕਰੇ।
ਬਹੁਤ ਦੁੱਖ ਹੋ ਰਿਹਾ। ਮੈਨੂੰ ਤਾਂ ਰੋਣੀ ਆਈ ਜਾਂਦੀ। ਕਵੇ ਕਦੋਂ ਮਿਲਾਂ ਮੈਂ, ਕਦੋਂ ਠੰਡ ਪਵੇ।
ਕੀ ਕਹਿ ਕੇ ਤੁਹਾਨੂੰ ਘਰੋਂ ਗਿਆ?
ਮੈਨੂੰ ਕਹਿੰਦਾ ਸੀ, ਦਾਦੀ ਮੈਂ ਤੈਨੂੰ ਪਹਿਲਾਂ ਪੈਸੇ ਪਾਵਾਂ, ਕਮਾਈ ਕਰਾਂਗਾ, ਵੱਡੀ ਵੱਡੀ ਕਮਾਈਆਂ ਕਰਾਂਗਾ, ਮੈਂ ਬਹੁਤ ਵੱਡੀ ਕਮਾਈ ਕਰਾਂਗਾ, ਪੈਸੇ ਤੈਨੂੰ ਭੇਜਿਆ ਕਰਾਂਗਾ, ਤੂੰ ਦਵਾਈ ਲੈ ਲਈ ਕਰੀ, ਦਵਾਈ ਦਾ ਵਸਾਹ ਨਾ ਕਰੀ ਦਾਦੀ, ਤੂੰ ਨਾ ਦਵਾਈ ਖਾਧੀ, ਕਦੋਂ ਗੱਲ ਹੋ ਜਾਵੇ ਤਾਂ। ਅੱਗੇ ਗੱਲ ਹੋ ਜਾਂਦੀ ਸੀ, ਹੁਣ ਤਾਂ ਮਹੀਨਾ ਹੋ ਗਿਆ ਗੱਲ ਹੀ ਨਹੀਂ ਹੋਈ।
ਕੱਲ ਲੈਣ ਗਏ ਸੀ, ਮਿਲਿਆ ਨਹੀਂ, ਕਿਵੇਂ ਦਿਲ ਟੁੱਟ ਗਿਆ?
ਬੜਾ ਦਿਲ ਟੁੱਟ ਗਿਆ ਸਾਡਾ, ਰਾਹ ਸੀ ਟੁੱਟ ਗਏ। ਬਸ ਮੈਂ ਤਾਂ ਮੁੱਕ ਹੀ ਜਾਣਾ ਹੈ।
ਸਾਰੇ ਸੁਪਨੇ ਟੁੱਟ ਗਏ।
ਹਾਂ, 8 ਤੇ 2 ਘੰਟੇ 'ਚ ਪਹੁੰਚ ਗਏ, 10 ਵਜੇ ਪਹੁੰਚ ਗਏ ਸੀ ਤੇ ਫਲਾਈਟ ਥੋੜੀ ਲੇਟ ਹੋ ਗਈ। ਕਹਿੰਦੇ 10 ਪਹਿਲਾਂ ਆਈ, 10 ਤੋਂ ਬਾਅਦ ਫਿਰ ਕਹਿੰਦੇ 12 ਵਜੇ, ਸਾਢੇ ਕੁ ਬਾਰਾਂ ਕਰੀਬ ਆਈ ਸੀ ਤੇ ਸਾਰੀ ਲਾਈਨਾਂ ਵਿੱਚ ਲੱਗੇ ਸੀ। ਵਾਧੂ ਸੰਗਤ ਬਹੁਤ ਸੀ, ਆਪੋ ਦੇ ਪੇਰੈਂਟਸ ਨਾਲ ਆਏ ਸੀ ਬੱਚਿਆਂ ਨੂੰ ਲੈਣ। ਅਸੀਂ ਉਡੀਕ ਕੀਤੀ 2 ਘੰਟੇ 3, ਸਾਨੂੰ ਵੱਜ ਗਿਆ 2 2:30। ਤੇ ਬਾਅਦ ਚ ਜਦੋਂ ਉਹਦਾ ਦੋਸਤ ਆਇਆ ਨਵਦੀਪ ਦਾ, ਉਹਨੂੰ ਫਿਰ ਮੈਸੇਜ ਕੀਤਾ ਸੀ, ਉਹ ਕਹਿੰਦਾ ਨਵਦੀਪ ਨਹੀਂ ਆਇਆ।
ਕਾਰਨ?
ਕਾਰਨ ਕਿ ਉਹ ਨਾ ਬਿਮਾਰ, ਕਹਿੰਦਾ ਬੁਖਾਰ ਹੋ ਗਿਆ, ਬਿਮਾਰ ਹੋ ਗਿਆ। ਤੇ ਉਸ ਤਰ੍ਹਾਂ ਉਹ ਕਹਿੰਦਾ ਵੀ ਸ਼ਾਇਦ ਅੱਜ ਫਲਾਈਟ ਆਣੀ ਕੋਈ, ਅੱਜ ਆ ਜਾਵੇ, ਕੱਲ ਆ ਜਾਵੇ, ਪਤਾ ਨਹੀਂ। ਸਾਨੂੰ ਤਾਂ ਬਹੁਤ ਟੈਨਸ਼ਨ ਹੈ, ਬੱਚਾ ਨਹੀਂ ਮਿਲਿਆ ਤੇ ਫਿਰ ਵਾਪਸ ਅਸੀਂ ਘਰੇ ਆ ਗਏ।
ਕਿਸੇ ਅਧਿਕਾਰੀ ਨੇ ਉੱਥੇ ਜਾਂ ਕਿਸੇ ਪੁਲਿਸ ਅਧਿਕਾਰੀ ਨੇ ਜਾਂ ਏਅਰਪੋਰਟ ਦੇ ਅਧਿਕਾਰੀ ਨੇ ਕੁਛ ਯਕੀਨ ਦਿੱਤਾ ਤੁਹਾਨੂੰ?
ਨਹੀਂ ਸਾਨੂੰ ਨਾ, ਕਿਸੇ ਨੇ ਸਾਨੂੰ ਦਿੱਤਾ।
ਕੀ ਕਹਿੰਦੇ ਸੀ?
ਸਾਨੂੰ ਗੱਲ ਹੀ ਨਹੀਂ ਕਿਸੇ ਨੇ ਕੀਤੀ।
ਬਸ ਉਹ ਦੋਸਤਾਂ ਦੇ ਕਹੇ ਤੇ ਤੁਸੀਂ ਵਾਪਸ ਆ ਗਏ?
ਹਾਂ, ਦੋਸਤਾਂ ਨੇ, ਹਾਂ ਹਾਂਜੀ, ਉਹ ਜਿਹੜਾ ਦੋਸਤ ਹੁੰਦੇ ਸੀ ਉਹ ਵੀ ਆ ਗਏ ਵਾਪਸ। ਤੇ ਜੀ
ਪੁੱਤਰ ਤੁਹਾਡਾ ਕਿੰਨਾ ਚਿਰ ਪਹਿਲਾਂ ਗਿਆ ਸੀ?
ਪਹਿਲਾਂ ਉਹਨੂੰ 6 ਕੁ ਮਹੀਨੇ ਹੋ ਗਏ ਸਨ।
ਕਿੰਨਾ ਪੈਸਾ ਲਾ ਕੇ ਕਦੋਂ ਕਦੋਂ ਭੇਜਿਆ?
ਪੈਸਾ 50 ਤੋਂ ਪਲੱਸ ਹੀ ਲੱਗ ਗਏ, 50 ਲੱਖ ਤੋਂ ਪਲੱਸ।
ਉੱਥੇ ਕਿੰਨਾ ਚਿਰ ਰਿਹਾ?
ਉੱਥੇ ਤਾਂ 27 ਤਰੀਕ ਤੇ ਗਿਆ, ਜਨਵਰੀ ਤੇ ਪਹੁੰਚਿਆ। ਹਿਸਾਬ ਲਵਾ ਜੀ, 16 17 ਹੋ ਗਈ ਤਰੀਕ।
ਹੁਣ ਅੱਖੀਆਂ ਉਡੀਕਦੀਆਂ।
ਬਹੁਤ ਜੀ।